ਦੂਜੀ ਤੁਹਾਡੇ ਨਾਲ ਮੈਂ ਇਸ ਇੱਕ ਘਟਨਾ ਹੋਰ ਸਾਂਝੀ ਕਰਨਾ ਚਾਹੁੰਦਾ ਜਿਹੜੀ ਕੱਲ ਹੁਸ਼ਿਆਰਪੁਰ 'ਚ ਵਾਪਰੀ ਹੈ ਪਰਸੋਂ। ਇੱਕ ਪੰਜ ਸਾਲ ਦਾ ਬੱਚਾ ਐਡੀ ਦਰਿੰਦਗੀ ਤੇ ਐਡੀ ਬੇਰਹਿਮੀ ਨਾਲ, ਮੈਨੂੰ ਲੱਗਦਾ ਵੀ ਰਾਖਸ਼ਾਂ ਦੀ ਵੀ ਰੂਹ ਕੰਬ ਜੇ ਜਦੋਂ ਮੈਂ ਉਸ ਘਟਨਾ ਬਾਰੇ ਉਹ ਇਲਾਕੇ ਦੇ ਹੁਸ਼ਿਆਰਪੁਰ ਦੇ ਲੋਕਾਂ ਤੋਂ ਸੁਣਿਆ ਕਿ ਇੱਕ ਪ੍ਰਵਾਸੀ ਵੱਲੋਂ ਪੰਜ ਸਾਲ ਦਾ ਬੱਚਾ ਚੱਕ ਕੇ ਲਿਜਾ ਕੇ ਪਹਿਲਾਂ ਉਹਦੇ ਗੁਪਤ ਅੰਗ ਦੇ ਵਿੱਚ ਉਹਨੇ ਡੰਡਾ ਦਿੱਤਾ, ਫਿਰ ਉਹਨੇ ਉਸ ਨਾਲ ਜਿੰਨਾ ਕੁਕਰਮ ਕਰਨਾ ਸੀ ਉਹ ਕੀਤਾ, ਫਿਰ ਡੰਡਾ ਦਿੱਤਾ, ਫਿਰ ਸਿਰ 'ਚ ਉਹਦੇ ਕੋਈ ਮਤਲਬ ਕਿ ਉਹਨੇ ਇੱਟ ਮਾਰੀ ਬੱਚੇ ਦੇ। ਤੇ ਦੇਖੋ ਜਦੋਂ ਬੱਚੇ ਦੀ ਡੈੱਡ ਬੋਡੀ ਮਿਲੀ ਆ, ਉਹਦੀ ਲਾਸ਼ ਮਿਲੀ ਆ, ਉਹਦੀ ਜਿਹੜੀ ਜੀਭ ਸੀ ਉਹ ਦੰਦਾਂ ਨਾਲ ਐ ਵੱਢਤੀ ਜਵਾਕ ਨੇ। ਕਿੰਨਾ ਦਰਦ ਦੇ ਨਾਲ ਯਾਰ ਬੰਦਾ ਚੀਕਿਆ ਹੋਊਗਾ, ਉਹ ਬੱਚਾ ਚੀਕਿਆ ਹੋਊਗਾ, ਤੇ ਕਿਹਨੂੰ ਕਿਹਨੂੰ ਉਸ ਬੱਚੇ ਨੇ ਉਸ ਵੇਲੇ ਯਾਦ ਕੀਤਾ ਹੋਣਾ। ਤੇ ਉਹ ਕ੍ਰਿਮੀਨਲ ਮਾਈਂਡ ਬੰਦੇ ਜਿਹਨੂੰ ਸੱਤ ਸਾਲ ਪਹਿਲਾਂ ਯੂਪੀ ਦੇ ਵਿੱਚ ਕੈਦ ਹੋਈ ਇਹੋ ਜਿਹੇ ਕੇਸ ਦੇ ਵਿੱਚ, ਉਹ ਬੰਦੇ ਇੱਥੇ ਆ ਕੇ ਰਹਿ ਰਹੇ ਨੇ। ਤੇ ਇੱਥੇ ਕ੍ਰਾਈਮ ਆਪਾਂ ਪਹਿਲਾਂ ਕੁੰਬੜਾਂ ਦੇ ਵਿੱਚ ਦੇਖਿਆ, ਮੋਹਾਲੀ ਦੇ ਵਿੱਚ ਦੋ ਨੌਜਵਾਨ ਮਾਰੇ ਗਏ, ਫਿਰ ਰੋਪੜ ਦੇ ਵਿੱਚ ਇੱਕ ਨੌਜਵਾਨ ਮਾਰਿਆ ਗਿਆ, ਹੁਣ ਇੱਕ ਬੱਚਾ, ਇੱਕ ਪੈਂਤੀ ਸਾਲ ਦਾ ਪ੍ਰਵਾਸੀ ਇੱਕ ਛੇ ਸਾਲ ਦੀ ਬੱਚੀ ਨੂੰ ਚੱਕ ਕੇ ਕਮਾਦ 'ਚ ਲੈ ਜਾਂਦਾ ਹੈ, ਉਹ ਵੀ ਪ੍ਰਵਾਸੀ ਦੀ ਬੱਚੀ ਹੁੰਦੀ ਹੈ।
ਜੀ
ਬੱਚੀਆਂ ਸਾਡੀਆਂ ਸਾਰੀ, ਅਸੀਂ ਕੋਈ ਮਨੁੱਖਤਾ ਦੇ ਖਿਲਾਫ ਨਹੀਂ ਹੈ, ਸਰਬ ਸਾਂਝੀਵਾਲਤਾ ਦੀ ਗੱਲ ਸਾਡੇ ਗੁਰੂਆਂ ਦਾ ਸੁਨੇਹਾ ਸੰਦੇਸ਼ ਹੈ, ਸਿਧਾਂਤ ਹੈ। ਪਰ ਮੈਂ ਗੱਲ ਕਹਿਣੀ ਚਾਹੁੰਦਾ, ਜੇ ਅੱਜ ਵੀ ਅਸੀਂ ਨਾ ਇਹ ਉੱਠੇ, ਸਾਡੀ ਜਿਹੜੀ ਸਥਿਤੀ ਹੈ ਭੂਗੋਲਿਕ ਉਹ ਬਦਲੀ ਜਾ ਚੁੱਕੀ ਹੈ, ਡੈਮੋਗ੍ਰਾਫੀ ਬਦਲ ਰਹੀ ਹੈ ਸਾਡੀ। ਅਗਲੀ ਗੱਲ, ਜੇ ਅੱਜ ਅਸੀਂ ਇਹ ਆਵਾਜ਼, ਜੇ ਰਾਜਸਥਾਨ ਦਾ ਕਾਨੂੰਨ ਹੈ, ਹਿਮਾਚਲ ਦਾ ਕਾਨੂੰਨ ਹੈ, ਉੱਤਰਾਖੰਡ ਦਾ ਕਾਨੂੰਨ ਹੈ, ਬਾਕੀ ਸੂਬਿਆਂ ਦੇ ਕਾਨੂੰਨ ਹੈ ਵੀ ਉੱਥੇ ਜ਼ਮੀਨ ਨਹੀਂ ਲੈ ਸਕਦੇ, ਉੱਥੇ ਵੋਟ ਨਹੀਂ ਬਣਾ ਸਕਦੇ, ਉੱਥੇ ਨੌਕਰੀ ਨਹੀਂ ਲੈ ਸਕਦੇ, ਤੇ ਪੰਜਾਬ 'ਚ ਕਿਉਂ ਨਹੀਂ ਬਣ ਰਿਹਾ? ਪੰਜਾਬ ਨੂੰ ਬਸਤੀ ਬਣਾਤਾ, ਸ਼ਾਮਲਾਟ ਬਣਾ ਤਾ, ਜਿਹੜਾ ਮਰਜ਼ੀ ਆ ਕੇ ਇੱਥੇ ਜ਼ਮੀਨਾਂ ਲੈ ਰਿਹਾ, ਨੌਕਰੀਆਂ ਲੈ ਰਿਹਾ, ਵੋਟਾਂ ਧੜਾਧੜ ਬਣ ਰਹੀਆਂ ਨੇ। ਅਸੀਂ ਕਹਿੰਦੇ ਇਹ ਕਾਨੂੰਨ ਜਿਹੜੀ ਫੈਡਰਲ ਢਾਂਚੇ ਦੀ ਗੱਲ ਹੈ, ਜਿਹੜੇ ਰਾਜਾਂ ਦੇ ਹੱਕਾਂ ਦੀ ਗੱਲ ਹੈ, ਅਧਿਕਾਰਾਂ ਦੀ ਗੱਲ ਹੈ, ਉਹਦੀ ਆਵਾਜ਼ ਅੱਜ ਅਕਾਲ ਤਖਤ ਸਾਹਿਬ ਤੋਂ ਉੱਠਣੀ ਚਾਹੀਦੀ ਹੈ, ਕਿਉਂਕਿ ਸਿਆਸਤਦਾਨਾਂ ਨੇ ਤਾਂ ਵੋਟਾਂ ਦੇਖਣੀਆਂ, ਜਿੱਧਰ ਵੋਟਾਂ ਵੱਧ ਹੈ ਉਹਨਾਂ ਨੂੰ ਚੱਕ ਕੇ ਇਹ ਅੱਗੇ ਲਾ ਦੇਣਗੇ। ਇਹ ਕਦੇ ਨਹੀਂ ਬੋਲਣਗੇ ਇਹਨਾਂ ਮਸਲਿਆਂ ਤੇ। ਜਿਹਦੀਆਂ ਵੋਟਾਂ, ਉਹਨਾਂ ਨੇ ਵੋਟਾਂ ਵੱਧ ਰਹੀਆਂ, ਉਹ ਸਰਪੰਚ ਤਾਂ ਬਣਨ ਲੱਗ ਗਏ, ਕੌਂਸਲਰ ਤਾਂ ਬਣਨ ਲੱਗ ਗਏ, ਪ੍ਰਧਾਨ ਤਾਂ ਬਣਨ ਲੱਗ ਗਏ, ਐਮਐਲਏ ਹੀ ਬਣਨਗੇ। ਇਹ ਇਹ ਅਕਾਲ ਤਖਤ ਸਾਹਿਬ ਜਥੇਦਾਰ ਨੂੰ ਮੈਂ ਅਪੀਲ ਕਰਦਾ ਇਸ ਜਗ੍ਹਾ ਤੇ ਖੜ੍ਹ ਕੇ ਕਿ ਉਹ ਇਹ ਆਵਾਜ਼ ਬੁਲੰਦ ਕਰਨ, ਲੋਕਾਂ ਜਾਣ ਵੀ ਇਸ ਤਰ੍ਹਾਂ ਦਾ ਕਾਨੂੰਨ ਪੰਜਾਬ ਦੇ ਵਿੱਚ ਫੌਰੀ ਬਣਾਉਣ ਦੀ ਲੋੜ ਹੈ, ਨਹੀਂ ਨੁਕਸਾਨ ਬਹੁਤ ਹੋਣਾ। ਮੈਂ ਲੋਕਾਂ ਨੂੰ ਵੀ ਕਹਿਣਾ, ਹਿੰਸਕ ਹੋਣ ਦੀ ਲੋੜ ਨਹੀਂ ਹੈਗੀ, ਸ਼ਾਂਤਮਈ ਤਰੀਕੇ ਨਾਲ ਸਤਾਈ ਦੀਆਂ ਵੋਟਾਂ ਦੇ ਵਿੱਚ ਇਹ ਏਜੰਡਾ ਇਹਨਾਂ ਸਿਆਸਤਦਾਨਾਂ ਦੇ ਅੱਗੇ ਰੱਖੋ, ਪਾਰਟੀਆਂ ਦੇ ਅੱਗੇ ਰੱਖੋ ਵੀ ਜਿਹੜਾ ਪਾਰਟੀ ਇਹ ਗੱਲ ਕਹਿੰਦੀ ਹੈ ਵੀ ਇੱਥੇ ਕਾਨੂੰਨ ਲੈ ਕੇ ਆਵਾਂਗੇ, ਬਾਹਰਲਾ ਬੰਦਾ ਜ਼ਮੀਨ ਨਾ ਲਵੇ, ਬਾਹਰਲਾ ਨੌਕਰੀ ਨਾ ਲਵੇ ਤੇ ਬਾਹਰਲਾ ਵੋਟ ਨਾ ਬਣਾਵੇ ਬਿਨਾਂ ਸ਼ਰਤਾਂ ਪੂਰੀਆਂ ਕੀਤੇ, ਉਹਨਾਂ ਨੂੰ ਅੱਗੇ ਲੈ ਕੇ ਆਓ। ਅਸੀਂ ਗਲੀਆਂ ਨਾਲੀਆਂ ਪਿੱਛੇ ਨਿੱਜ ਪਿੱਛੇ ਤੁਰੇ ਫਿਰਦੇ ਆਂ ਤੇ ਪੰਜਾਬ ਦਾ ਸਾਰਾ ਕੁਝ ਤਬਾਹ ਹੋ ਜਾਣਾ ਬਾਈ।
ਤੁਸੀਂ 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 ਜਿਸ ਹੁਸ਼ਿਆਰਪੁਰ ਦੇ ਬੱਚੀ ਦੀ ਗੱਲ ਕੀਤੀ ਸੀਗੀ, ਉਸ ਦੀ ਭੈਣ ਭੁੱਬਾਂ ਮਾਰ ਮਾਰ ਕੇ ਕਹਿ ਰਹੀ ਸੀਗੀ ਕਿ ਜਿਵੇਂ ਉਹਨੇ ਮੇਰੇ ਭਰਾ ਨਾਲ ਕੀਤਾ, ਸਰਕਾਰ ਵੀ ਉਸ ਨੂੰ ਉਸ ਤਰੀਕੇ ਮਾਰੇ। ਕੀ ਲੱਗਦਾ ਕਿ ਜੋ ਇਹ ਕਾਂਡ ਹੁੰਦੇ ਨੇ
ਇੱਥੇ ਇੱਥੇ ਸਿੱਖਾਂ ਨੂੰ ਮਾਰਿਆ ਜਾਂਦਾ। ਪਟਿਆਲੇ 'ਚ ਇੱਕ ਬੱਚਾ ਚੱਕਿਆ ਸੀਗਾ ਇੱਕ ਐਨ ਆਰ ਆਈ ਮੁੰਡੇ ਨੇ, ਚਾਰ ਪੁਲਿਸ ਇੰਸਪੈਕਟਰਾਂ ਨੇ ਉਹਦਾ ਝੂਠਾ ਮੁਕਾਬਲਾ ਕਰਕੇ ਉਹਨੂੰ ਮਾਰਿਆ, ਮੂਧਾ ਪਾ ਕੇ ਉਹਦੇ ਪਿੱਠ 'ਚ ਗੋਲੀਆਂ ਮਾਰੀਆਂ, ਕਿਉਂਕਿ ਸਿੱਖ।